ਲੈ ਵੀ ਮਿੱਤਰੋ, ਅੱਜ ਬਿੱਲੇ ਦੀ ਤੁਹਾਨੂੰ ਵੀਡੀਓ ਦਿਖਾਉਣੇ ਆ। ਬਿੱਲੇ ਨੇ ਨਾ ਸੱਤ ਅੱਠ ਕਬੂਤਰ ਮਾਰਤੇ ਖੁੱਡੇ 'ਚ, ਪਿੰਡ ਕੁੱਬੇ ਬਾਈ ਰਾਮ ਦੇ ਖੁੱਡੇ ਦੇ ਵਿੱਚ। ਤੇ ਬਿੱਲੀ ਨੂੰ ਬਿੱਲਾ ਸੀ ਜਿਹੜਾ ਮਿੱਤਰੋ, ਇਹ ਜੁਗਾੜ ਲਾ ਕੇ ਫੜਿਆ ਬਾਈ ਨੇ। ਪੈਪ ਵਿੱਚ ਦੀ ਲੰਘਾ ਕੇ ਰੱਸੀ, ਖੁੱਡੇ ਦੇ ਵਿੱਚ ਬੰਦ ਸੀ ਬਿੱਲਾ, ਪੈਪ ਵਿੱਚ ਦੀ ਲੰਘਾ ਕੇ ਨਾ ਤਾਰ ਫਿਰ ਉਹਦੇ ਗਲ 'ਚ ਪਾ ਕੇ ਬੰਨ੍ਹ ਲਿਆ, ਪਿੱਛੋਂ ਫਿਰ ਰੱਸੀ ਨਾਲ ਬੰਨ੍ਹ ਲਿਆ। ਉਹਨੂੰ ਬਹੁਤ ਤਰੀਕੇ ਨਾਲ ਫੜਿਆ ਤੇ ਜੋਗੀਆਂ ਨੂੰ ਫੜਾਤਾ ਬਾਈ ਨੇ। ਪੂਰੀ ਵੀਡੀਓ ਦੇਖਿਓ, ਤੁਹਾਨੂੰ ਦਿਖਾਉਣਾ ਆ। ਇਹਦੇ ਮੁਰਗੀ ਦੇ ਬੱਚੇ ਵੀ ਖਾਸੇ ਤੇ ਇਹਦੇ ਘੱਟੋ ਘੱਟ ਯਾਰ ਤੀਹ ਪੈਂਤੀ ਕਬੂਤਰ ਮਰ ਗਏ। ਪਹਿਲਾਂ ਵੀ ਮਾਰਤੇ, ਹੁਣ ਵੀ ਮਾਰਤੇ। ਹੁਣ ਮਾਰੇ ਨੇ ਸੱਤ ਅੱਠ ਕਬੂਤਰ ਮਾਰੇ ਨੇ ਤੇ ਖੁੱਡੇ ਵਿੱਚ ਮਾਰੇ ਪਏ ਨੇ। ਤੁਹਾਨੂੰ ਦਿਖਾਉਣੇ ਆ ਬਿੱਲੀ ਬਿੱਲਾ ਬਾਹਰਲਾ, ਫੜਨ ਦਾ ਤਰੀਕਾ ਦਿਖਾਉਣਾ ਕਿਵੇਂ। ਉਹ ਪੈਪ ਵਿੱਚ ਦੀ ਤਾਰ ਲੰਘਾ ਲਈ, ਮੂਹਰੇ ਦੇ ਲਈ ਗੱਠ, ਤੇ ਗੱਠ ਦੇ ਕੇ ਦੋਨਾਂ ਰੱਸੀਆਂ ਨੂੰ ਬੰਨ੍ਹ ਕੇ ਰੱਸੀ ਨਾਲ ਤੇ ਦੂਜੇ ਖੁੱਡੇ ਵਿੱਚ ਦੀ ਵੜ ਕੇ ਪੈਪ ਲੰਘਾ ਕੇ ਉਹਦੇ ਗਲ 'ਚ ਪਾ ਲਈ। ਹੁਣ ਤੁਸੀਂ ਦੇਖਿਓ ਗੌਰ ਨਾਲ, ਆਹ ਦੇਖੋ, ਉਹਦੇ ਗਲ 'ਚ ਪੈਪ ਨਾਲ, ਉਹ ਗਲ 'ਚ ਪਾ ਕੇ ਪੈਪ ਲੰਘਾ ਕੇ ਗਲ 'ਚੋਂ ਖਿੱਚ ਲਈ। ਉੱਧਰੋਂ ਇੱਕ ਖੁੱਡੇ 'ਚ ਬੰਦਾ ਬੈਠਾ, ਉੱਧਰ ਖਿੱਚ ਲਈ ਉਹਨੇ ਤੇ ਗਲ ਫੜਿਆ ਗਿਆ। ਹੁਣ ਇੱਧਰ ਦੀ ਰੱਸਾ ਪਿੱਠੇ 'ਚ ਪਾ ਕੇ ਬਿੱਲਾ ਇਹਨਾਂ ਨੇ ਫੜ ਲਿਆ। ਕਬੂਤਰ ਸਾਰੇ ਮਾਰਤੇ ਨੇ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਜੇ ਤੁਸੀਂ ਵੀ ਕਿਤੇ ਖੁੱਡੇ ਵਿੱਚ ਬਿੱਲਾ ਜਾਂ ਬਿੱਲੀ ਫੜਨੀ ਆ ਤਾਂ ਇਸ ਤਰੀਕੇ ਨਾਲ ਫੜੀ ਜਾਂਦੇ। ਤੁਹਾਡੇ ਸਾਹਮਣੇ ਚੰਘਿਆੜਾਂ ਵੀ ਮਾਰਦਾ, ਦੇਖੋ ਪੂਛਾਂ
ਆ ਫੜਾ ਗਾ
ਉਹ ਕਬੂਤਰ ਫੜੇ ਹੋਏ ਦੇਖ, ਪੂਛਾਂ ਹੀ ਮਾਰਦਾ।
ਮਾਰਦਾ ਬਾਹਰਲਾ ਬਿੱਲਾ ਇਹ। ਗਲ 'ਚ ਇਹਦੇ ਉਹ ਤਾਰ ਪੈ ਗਈ ਮਿੱਤਰੋ, ਗਲ 'ਚ ਪਾਈ ਹੋਈ ਆ।
ਛੱਡੀ ਓਏ, ਰੌਲਾ ਨਾ ਪਾ।
ਤੇ ਆਹ ਸਾਰੇ ਕਬੂਤਰ ਮਾਰੇ ਪਏ ਨੇ, ਜਿੰਨੇ ਕਬੂਤਰ ਖੁੱਡੇ ਦੇ ਵਿੱਚ ਸਾਰੇ ਮਾਰਦੇ। ਵਿੱਚ ਚੂਚਾ ਸੀ ਉਹਦਾ ਮੁਰਗੀ ਦਾ, ਉਹ ਵੀ ਮਾਰਤਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ।
ਫੜ ਕੇ ਰੱਖੀ, ਪੈਰ ਨਾ ਛੱਡ ਦੀ।
ਤੁਹਾਡੇ ਸਾਹਮਣੇ ਇਹਨੇ ਫੜ ਲਿਆ, ਜੁਗਾੜ ਲਾਉਣ ਦਾ ਤਰੀਕਾ ਦੇਖੋ। ਹੁਣ ਦੁਬਾਰੇ ਫੇਰ ਕਹਿੰਦਾ ਗਲ 'ਚ ਪਾ ਲੈ ਮੈਂ, ਕਿਤੇ ਨਿਕਲ ਨਾ ਜਾਵੇ।
ਲੈ ਸੋਟੀ ਨਾ ਕਰ ਲਾ, ਉਹ ਸੋਟੀ ਨਾਲ ਲੈ।
ਮੰਦਰ
ਉਹ ਪੱਕਾ ਕੰਮ ਸੀ ਉਹ ਤਾਰ ਵਾਲਾ ਮਿੱਤਰੋ, ਮੈਂ ਕੋਲੇ ਜਾ ਕੇ ਦੇਖ ਕੇ ਆਇਆ ਸੀਗਾ।
ਚੂਸਾ ਕੇ ਰੱਖ, ਤਾਰ ਦੀ ਖਿੱਚ, ਤਾਰ ਦੀ ਇਹਦੇ ਲੱਕ 'ਚ ਹੀ ਪਾ ਆਪਣੇ।
ਤੇ ਵੀਡੀਓ ਸ਼ੇਅਰ ਕਰ ਦਿਓ ਤੇ ਕਬੂਤਰਾਂ ਵਾਲੇ ਬਾਈ ਜਾਂ ਦੇ ਕਰਕੇ ਸ਼ੇਅਰ ਕਰ ਦਿਓ। ਕਬੂਤਰ ਬਹੁਤ ਖਾਂਦੇ ਨੇ ਬਿੱਲੀਆਂ ਅੱਜ ਕੱਲ੍ਹ, ਤੇ ਖਿਆਲ ਰੱਖਿਆ ਕਰੋ ਮਿੱਤਰੋ, ਪੁੱਤਾਂ ਵਾਂਗੂ ਪਾਲਦੇ ਨੇ ਤੁਸੀਂ ਕਬੂਤਰ।
ਰੌਲਾ ਨਾ ਪਾ ਤੇਰੀ ਭੈਣ ਦੇ ਕੁੱਤੇ ਨੇ। ਖਿੱਚ ਕੇ ਰੱਖ, ਖਿੱਚ ਕੇ ਰੱਖ।
ਤੇ ਧੰਨਵਾਦ ਜੀ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਤੇ ਤੁਸੀਂ ਦੇਖੋ ਬਹੁਤ ਬੁਰੀ ਬਣੀ ਅੱਜ ਇਹਦੇ ਬਿੱਲੇ ਨਾਲ, ਇਹ ਤਾਂ ਨਹੀਂ ਮੁੜ ਕੇ ਇੱਧਰ ਆਊਗਾ।
ਬਿੱਲਾ ਫੜ ਲਿਆ ਤਾਂ ਆ ਸਾਰੇ ਕਬੂਤਰ ਖਾ ਗਿਆ ਬਈ, ਬੱਚੇ ਬੁੱਚੇ ਸਾਰੇ ਖਾ ਗਿਆ।
ਫੜ ਲਿਆ ਬਿੱਲਾ ਅੱਜ ਇਹਨੇ, ਬਿੱਲਾ ਫੜਨ ਦਾ ਤਰੀਕਾ ਨਹੀਂ, ਅੱਜ ਤੱਕ ਕਬੂਤਰ ਹੀ
ਬਿੱਲੇ ਫੜ ਲਿਆ। ਪੂਛ ਫੜ ਲਾ, ਉਹ ਪੂਛ ਪਿੱਛੋਂ ਪਿੱਛੋਂ ਪੂਛ ਫੜਦਾ ਨਾ ਹੱਥ ਨਾਲ।
ਉਹ ਦੰਦ ਨਾ ਮਾਰ ਦਈਏ
ਖਾਧੇ ਨੇ, ਕਿਸੇ ਨੇ ਬਿੱਲਾ ਨਹੀਂ
ਉਹ
ਬੈਗ ਉਹ
ਫੜਿਆ ਹੈਗਾ।
ਨਹੀਂ ਨਹੀਂ, ਪਿੱਛੇ ਨਹੀਂ ਆਉਂਦਾ, ਪਿੱਛੇ ਕਿਵੇਂ ਉਹ ਪੂਛ ਫੜਦੀ ਭੈਣ ਦਾ ਤੂੰ ਹੋਰ ਹੀ ਕਰੀ ਜਾਂਦਾ।
ਤੇ ਇੱਧਰ ਪਿੱਠੇ ਜਿਹੇ 'ਚ ਵੀ ਤੇ ਪੂਛ ਚੱਕ ਕੇ ਪਾਈ ਲਊਗਾ।
ਡੱਕਰ ਦੇ ਇਧਰੋਂ, ਉਹ ਡੱਕਰ ਦੇ ਚਾਉ
ਠੀਕ ਹੈ ਜੀ, ਧੰਨਵਾਦ ਜੀ।
ਆ ਗਈ, ਆ ਗਈ,
ਨਾ ਕਰ।
ਆ ਗਈ, ਆ ਗਈ, ਆਈਤੀ ਆ ਗਈ।
ਆ ਗਈ, ਆ ਗਈ। ਲੈ ਪਾ, ਮੈਂ ਕੁਛ ਨਹੀਂ ਦਿੰਦਾ ਇਧਰ ਨੂੰ ਤਾਂ ਯਾਰ।
ਪੈ ਗਿਆ, ਪੈ ਗਿਆ, ਪੈ ਗਿਆ, ਚੱਕ ਦੇ।
ਲੰਨੇ ਦੀ ਦੀ ਹੋਰ ਪੁਰਾਣੇ ਬਾਪ।
ਕਿਤੇ ਗਲ ਚ ਪੈ ਗਈ।